ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਦੇ ਹਰ ਇੱਕ ਜੋਬ ਦਾ ਅਪਡੇਟ ਤੁਹਾਡੇ ਕੋਲ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਇਸ ਕਰਕੇ ਜਿਹੜੇ ਮੁੰਡੇ ਕੁੜੀ ਚੈਨਲ ਨਿਊ ਜੁੜੇ ਨੇ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਪੰਜਾਬ ਦੀ ਹਰ ਇੱਕ ਵੈਕੈਂਸੀ, ਚਾਹੇ ਕੋਈ ਛੋਟੀ ਹੋਵੇ, ਚਾਹੇ ਕੋਈ ਵੱਡੀ ਹੋਵੇ, ਚਾਹੇ ਕੋਈ ਐਕਸ ਸਰਵਿਸਮੈਨ ਦੇ ਕਿਸੇ ਵੀ ਤਰ੍ਹਾਂ ਦੀ ਕੰਟਰੈਕਟ ਬੇਸਿਸ ਹੋਣ, ਰੈਗੂਲਰ ਬੇਸਿਸ ਹੋਣ, ਹਰ ਤਰ੍ਹਾਂ ਦੀ ਵੈਕੈਂਸੀ ਲੈ ਕੇ ਤੁਹਾਡੇ ਕੋਲੇ ਹਾਜ਼ਰ ਹੁੰਦੇ ਹਾਂ। ਠੀਕ ਹੈ, ਟਾਈਮ ਰਹਿੰਦੇ ਅਪਡੇਟ ਜਾਣਨ ਲਈ ਆਪਣੇ ਚੈਨਲ ਦੇ ਨਾਲ ਜੁੜੇ ਰਿਹਾ ਕਰੋ। ਠੀਕ ਹੈ ਜੀ। ਅੱਜ ਇੱਕ ਭਰਤੀ ਹੋ ਰਹੀ ਹੈ। ਕਾਹਦੀ ਭਰਤੀ ਜੀ? ਕੋਰਟ ਕਚਹਿਰੀਆਂ ਦੀ ਭਰਤੀ 2025, ਪੰਜਾਬ ਸਟੈਨੋਗ੍ਰਾਫੀ ਭਰਤੀ। ਠੀਕ ਹੈ ਜੀ, ਬਿਨਾਂ ਫੀਸ ਸਿੱਧੀ ਭਰਤੀ ਹੈ। ਠੀਕ ਹੈ ਜੀ, ਤਨਖਾਹ 29,200 ਹੈ, ਯੋਗਤਾ ਬੀਏ, ਬੀਐਸਸੀ, ਠੀਕ ਹੈ, ਹਾਇਰ ਕੁਆਲੀਫਾਈਡ ਹੋਰ ਵੀ ਅਪਲਾਈ ਕਰ ਸਕਦੇ ਨੇ। ਠੀਕ ਹੈ ਜੀ, ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਏ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਆ ਇਹਨਾਂ ਦੇ ਨੋਟੀਫਿਕੇਸ਼ਨ ਤੇ। ਆ ਇਹਨਾਂ ਨੋਟੀਫਿਕੇਸ਼ਨ ਜਿੱਥੋਂ ਸਟਾਰਟ ਤੋਂ ਤੁਹਾਨੂੰ ਉੱਥੋਂ ਦਿਖਾਉਣੇ ਆ, ਬਾਕੀ ਸਾਰੀ ਗੱਲ ਸਟੈਪ ਬਾਏ ਸਟੈਪ ਜੋ ਕਿ ਦੱਸੀ ਜਾਊਗੀ। ਲਓ ਜੀ, Office of the District Session Judge, Ludhiana। ਕਿੱਥੇ ਭਰਤੀ ਹੈ ਜੀ? ਲੁਧਿਆਣੇ। ਐਪਲੀਕੇਸ਼ਨ ਇਨਵਾਈਟਡ। ਕਿੰਨੀਆਂ ਪੋਸਟਾਂ ਨੇ? 35, 35 ਪੋਸਟਾਂ ਨੇ। ਗ੍ਰੇਡ 3 ਦੇ ਸਟੈਨੋਗ੍ਰਾਫੀ ਦੀਆਂ ਪੋਸਟਾਂ ਨੇ। ਐਡ ਹੋਕ ਬੇਸਿਸ, ਠੀਕ ਹੈ ਜੀ। ਪੀਰੀਅਡ ਫੋਰ 6 ਮੰਥ, ਯਾਨੀ ਕਿ ਐਡ ਹੋਕ ਬੇਸਿਸ ਰੱਖਣ ਨੂੰ 6 ਮਹੀਨੇ ਵਾਸਤੇ ਰੱਖਣਗੇ, ਉਸ ਤੋਂ ਬਾਅਦ ਸਾਨੂੰ ਰੈਗੂਲਰ ਕੀਤਾ ਜਾ ਸਕਦਾ ਵਾ। ਠੀਕ ਹੈ ਜੀ, ਪਹਿਲਾਂ 6 ਮਹੀਨੇ ਦੇਖਣਗੇ, ਉਸ ਤੋਂ ਬਾਅਦ ਰੈਗੂਲਰ ਕਰਨਗੇ। Where is the ਇਹਨਾਂ ਮਤਲਬ candidate period for form along the copy, ਮਤਲਬ ਜਿੱਦਾਂ ਤੁਸੀਂ ਫਾਰਮ ਭਰਨਾ ਵਾ ਜਿਹੜਾ, ਉਸ ਨੂੰ ਦੱਸਿਆ ਜਾਂਦਾ। ਅੱਗੇ ਅੱਗੇ ਦੱਸ ਦਵਾਂ ਕੀ ਗੱਲਬਾਤ ਹੈ, ਇਹ ਤੁਹਾਨੂੰ ਬਾਅਦ 'ਚ ਸਮਝਾਉਣਾ ਵਾ। ਹੁਣ ਲੈ ਕੇ ਚੱਲਦੇ ਆਪਾਂ ਇਹਨਾਂ ਦੀ ਕੁਆਲੀਫਿਕੇਸ਼ਨ ਤੇ, ਸੈਲਰੀ ਤੇ ਤੇ ਏਜ ਤੇ। ਪਹਿਲੀ ਗੱਲ qualification, candidate should be pass the bachelor degree। ਠੀਕ ਹੈ ਜੀ, ਬੀਏ ਹੋਵੇ, ਠੀਕ ਹੈ, ਬੀਐਸਸੀ ਹੋਵੇ ਜਾਂ ਹੋਰ ਹੋਰ ਹਾਇਰ ਕੁਆਲੀਫਾਈਡ ਸਰ ਮੰਨੇ ਜਾਣਗੇ। ਨੈਕਸਟ ਗੱਲ ਸੈਲਰੀ। ਸੈਲਰੀ ਦਾ ਮਿਲੂਗੀ 29,200। ਠੀਕ ਹੈ ਜੀ, ਸੈਲਰੀ ਉੱਕਾ ਪੁੱਕਾ ਨੇ ਦੱਸਿਆ, 29,200 ਸੈਲਰੀ ਮਿਲੂਗੀ। ਏਜ ਲਿਮਿਟ 18 ਤੋਂ ਲੈ ਕੇ 37 ਸਾਲ ਤੇ relaxation of the age will be given belong to ਜਿਹੜੇ ਐਸਸੀ ਕਾਸਟ ਵਾਲੇ ਨੇ ਉਹਨਾਂ ਨੂੰ 5 ਸਾਲ ਤੇ ਓਬੀਸੀ ਕਾਸਟ ਵਾਲਿਆਂ ਨੂੰ 3 ਸਾਲ ਦੀ ਜੋ ਕਿ ਦਿੱਤੀ ਹੈ ਛੋਟ, ਉਹ ਦਿੱਤੀ ਜਾਊਗੀ। ਠੀਕ ਹੈ ਜੀ। ਹੁਣ ਕੈਟਾਗਰੀ ਵਾਈਜ਼ ਪੋਸਟਾਂ, ਜਨਰਲ ਦੀਆਂ 6 ਪੋਸਟਾਂ ਨੇ, ਜਨਰਲ ਵੋਮੈਨ ਦੇ 2 ਪੋਸਟਾਂ, ਜਨਰਲ ਈਬੀਐਸ ਦੀ ਇੱਕ ਪੋਸਟ ਹੈ। ਐਸਸੀ ਐਮਬੀ 4, ਐਸਸੀ ਐਮਬੀ ਵੋਮੈਨ 2, SC other 3, SC other woman 2, BC OBC 3, BC OBC woman 2, sportsman SC 1, PWD, ਠੀਕ ਹੈ, ਉਹਦੀ ਇੱਕ ਹੈ, ਪੀਡਬਲਯੂਡੀ ਲੋਅਰ ਡਿਵੀਜ਼ਨ ਦੀ ਇੱਕ ਪੋਸਟ ਹੈ। ਠੀਕ ਹੈ ਜੀ। ਐਕਸ ਸਰਵਿਸਮੈਨ ਦੀ ਜਿਹੜੀ ਹੈਗੀ ਦੋ ਪੋਸਟਾਂ ਨੇ ਜਨਰਲ ਦੀਆਂ ਤੇ ਜਨਰਲ ਵੋਮੈਨ ਦੇ ਵੀ ਦੋ ਪੋਸਟਾਂ ਨੇ। ਐਕਸ ਸਰਵਿਸਮੈਨ ਐਸਸੀ ਐਮਬੀ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਐਸਸੀ ਅਦਰ ਦੀ ਇੱਕ ਪੋਸਟ ਹੈ, ਐਕਸ ਸਰਵਿਸਮੈਨ ਓਬੀਸੀ ਤੇ ਬੀਸੀ ਦੀ ਇੱਕ ਪੋਸਟ ਹੈ। ਟੋਟਲ ਬਣ ਗਿਆ 35 ਪੋਸਟਾਂ।
ਠੀਕ ਹੈ ਨਾ ਜੀ? 35 ਪੋਸਟਾਂ ਬਣ ਗਿਆ। ਤੇ ਆ ਬਾਕੀ ਤੁਹਾਨੂੰ ਇਹ ਨੋਰਮਲ ਜਿਹੀ ਗੱਲਬਾਤ ਹੈ, ਇਸ ਨੂੰ ਦੱਸਦੇ ਹਾਂ ਆਪਾਂ। ਸਿਲੈਕਸ਼ਨ ਕ੍ਰਾਈਟੇਰੀਆ, ਸਿਲੈਕਸ਼ਨ ਪ੍ਰੋਸੈਸ ਕੀ ਹੈ? ਇਹਨਾਂ ਵੱਲ ਇੰਗਲਿਸ਼ ਸ਼ੋਰਟ ਹੈਂਡ ਟਾਈਪਿਸਟ ਟੈਸਟ ਹੋਊਗਾ, ਜਿਹੜਾ ਕਿ ਪਰ ਮਿੰਟ ਤੁਹਾਡੇ 20 ਅੱਖਰ ਸ਼ਬਦ ਲਿਖਣੇ ਹੋਣੇ ਚਾਹੀਦੇ ਹੋ, ਠੀਕ ਹੈ ਜੀ। ਉਸ ਤੋਂ ਇਲਾਵਾ ਜੇ ਤੁਹਾਡੇ ਤੋਂ ਕੋਈ ਮਿਸਟੇਕ ਵੀ ਹੁੰਦੀ, 12 ਮਿਸਟੇਕ ਤੁਹਾਡੇ ਮਾਫ ਕੀਤੀਆਂ ਜਾਣਗੀਆਂ। 12 ਕਹਿੰਦੇ 12% ਮਾਫ ਕੀਤੇ, 80% ਦੇ ਵਿੱਚੋਂ 12% ਮਾਫ ਕੀਤਾ ਜਾਊਗਾ, ਠੀਕ ਹੈ। ਸਪਰੈੱਡਸ਼ੀਟ ਟੈਸਟ, ਉਹ ਵੀ ਤੁਹਾਡਾ ਲਿੱਤਾ ਜਾਵੇਗਾ, ਜੋ ਕਿ 10 ਮਾਰਕ ਦਾ ਹੋਵੇਗਾ ਤੇ 10 ਮਿੰਟਾਂ ਦਾ ਜੋ ਕਿ ਟੈਸਟ ਹੋਵੇਗਾ ਤੇ 40% ਮੋਰ ਮਾਰਕਸ ਉਹਦੇ ਵਿੱਚ ਵੀ ਦਿੱਤੇ ਜਾਣਗੇ। ਇਹਨਾਂ ਦੋਨਾਂ ਨੂੰ ਮਿਲਾ ਕੇ ਜਿਹੜੀ ਮੈਰਿਟ ਬਣੂਗੀ ਇੰਗਲਿਸ਼ ਸ਼ੋਰਟ ਹੈਂਡ ਤੇ ਉਹਦੇ ਅਨੁਸਾਰ ਤੁਹਾਡੀ ਜੋ ਕਿ ਸਿਲੈਕਸ਼ਨ ਕੀਤੀ ਜਾਊਗੀ। Date, time, venue of the test, ਕਿ ਟੈਸਟ ਕਿੱਥੇ ਹੋਊਗਾ। ਦਾ ਐਕਸੀਡੈਂਟ ਡਿਟੇਲ ਇੰਗਲਿਸ਼ ਸ਼ੋਰਟ ਹੈਂਡ ਤੇ ਜਿਹੜਾ ਹੋਰ ਗੱਲਬਾਤ ਦੱਸ, ਜਿਹੜਾ ਤੁਹਾਡਾ ਟੈਸਟ ਵਗੈਰਾ ਹੋਊਗਾ ਸ਼ੋਰਟ ਹੈਂਡ ਕੋਈ ਵੀ, ਉਹ ਵੈਬਸਾਈਟ ਤੇ ਪਾ ਦੇਣਗੇ। ਬਾਕੀ ਆਪਣੇ ਚੈਨਲ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਹਰ ਇੱਕ ਚੀਜ਼ ਦਾ ਅਪਡੇਟ ਦਿੰਦੇ ਰਵਾਂਗੇ। ਹੁਣ ਜਦੋਂ ਫਾਰਮ ਭਰਨਾ ਕਿਸੇ ਨੇ ਵੀ, ਠੀਕ ਹੈ, ਕੋਈ ਟੀਡੀ ਵੀ ਨਹੀਂ ਦਿੱਤਾ, ਫਾਰਮ ਭਰਨਾ, ਉਸ ਤੋਂ ਬਾਅਦ ਨੋਟੀਫਿਕੇਸ਼ਨ ਦੀ ਲੋੜ ਹੋਊਗੀ। ਇਹ ਪ੍ਰੋਪਰ ਪੜ੍ਹ ਕੇ ਫਾਰਮ ਭਰਨਾ ਤੇ ਨੋਟੀਫਿਕੇਸ਼ਨ ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਹੋਊਗਾ, ਤੁਸੀਂ ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਜੀ। ਡਾਊਨਲੋਡ ਕਰਕੇ, ਪੜ੍ਹ ਕੇ ਫੇਰ ਹੀ ਭਰਨਾ ਵਾ। ਤੇ ਸੈਕਿੰਡ ਗੱਲ ਇਹ ਹੈ, ਆਪਣਾ WhatsApp group ਦਾ ਲਿੰਕ ਵੀ ਹੈਗਾ ਗਾ, ਤੁਸੀਂ ਉਹ 'ਤੇ ਜਾ ਕੇ ਉਹ ਕਰ ਸਕਦੇ ਹੋ, ਨਹੀਂ ਤਾਂ ਆਪਣਾ ਮੋਬਾਈਲ ਨੰਬਰ ਦੇਖ ਲਓ, 86994, ਠੀਕ ਹੈ ਜੀ। 2 ਮਿੰਟ, ਦੁਬਾਰਾ ਤੋਂ ਲਿਖ ਦਈਏ ਆਪਾਂ, 86994 92431, ਇਹ ਆਪਣਾ ਮੋਬਾਈਲ ਨੰਬਰ ਹੈ। ਇਹ ਤੋਂ ਜੀ ਮੇਰੇ WhatsApp, ਠੀਕ ਹੈ ਜੀ, ਮੈਸੇਜ ਕਰਕੇ ਮਤਲਬ ਕਦੇ ਮਰਜ਼ੀ ਫਾਰਮ ਵਗੈਰਾ ਕੁਝ ਵੀ ਮੰਗਵਾ ਸਕਦੇ ਹੋ। ਬਾਕੀ ਜੇ ਤੁਸੀਂ ਕਹੋਗੇ, ਆਪਾਂ ਆਪ ਹੀ ਤੁਹਾਨੂੰ ਗਰੁੱਪ ਦੇ ਵਿੱਚ ਐਡ ਕਰ ਦਾਂਗੇ, ਉੱਥੇ ਕੋਈ ਕੁਐਸਚਨ ਵਗੈਰਾ ਕਦੇ ਵੀ ਪੁੱਛ ਸਕਦੇ ਹੋ। ਜੇ ਕੋਈ ਜ਼ਿਆਦਾ ਜ਼ਰੂਰਤ ਲੱਗੀ, ਪਲੀਜ਼ ਕਾਲ ਉਹਦੀ ਕੀਤੀ ਜਾਵੇ, ਠੀਕ ਹੈ ਜੀ। ਉਸ ਤਰ੍ਹਾਂ ਆਪਾਂ ਨੂੰ ਕੁਝ ਵੀ ਕਿਸੇ ਤਰ੍ਹਾਂ ਦੀ ਵੀ ਕੁਐਰੀ ਹੋਵੇ, ਕੁਝ ਵੀ ਪੁੱਛ ਸਕਦੇ ਹੋ। ਤੇ ਤੁਹਾਨੂੰ ਇਹ ਫਾਰਮ ਭਰਨ ਵਾਸਤੇ ਆ ਫਾਰਮ ਦੀ ਲੋੜ ਹੋਊਗੀ, ਠੀਕ ਹੈ ਜੀ। ਇਹ ਹੁਣ ਸਾਨੂੰ ਫਾਰਮ ਕਿੱਥੋਂ ਮਿਲੂਗਾ? ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਹੀ ਉੱਥੇ ਨੋਟੀਫਿਕੇਸ਼ਨ ਪਲੱਸ ਐਪਲੀਕੇਸ਼ਨ ਦਾ ਲਿੰਕ ਦਿੱਤਾ ਹੋਊਗਾ, ਉਹ 'ਤੇ ਤੁਸੀਂ ਡਾਊਨਲੋਡ ਕਰ ਲੈਣਾ ਹੈ। ਜੇ ਉਹ ਤੋਂ ਨਹੀਂ ਮਿਲਦਾ, ਤੁਹਾਨੂੰ ਮੋਬਾਈਲ ਨੰਬਰ ਮੈਂ ਦੱਸ ਚੁੱਕਿਆ, ਮੇਰੇ ਤੋਂ ਕਦੋਂ ਮਰਜ਼ੀ WhatsApp copy ਮੰਗਵਾ ਸਕਦੇ ਹੋ। ਸਿੰਪਲ ਜਿਹਾ ਫਾਰਮ ਹੈ, ਦੋ ਪਾਸਪੋਰਟ ਸਾਈਜ਼ ਫੋਟੋਆਂ ਲੱਗਣੀਆਂ, ਦੋਨੇ ਸੈਲਫ ਅਟੈਸਟਡ। ਜਿਹੜਾ ਫਾਰਮ ਭਰਨਾ, ਵੱਡੇ ਅੱਖਰਾਂ 'ਚ ਭਰਨਾ, ਆਪ ਦਾ ਨਾਮ, father name, date of birth, ਸਾਰਾ ਕੁਝ ਈਜ਼ੀਲੀ ਫਾਰਮ ਆ, ਕੋਈ ਬਾਹਲਾ ਵੱਡਾ ਫਾਰਮ ਨਹੀਂ। ਇਹ ਟੋਟਲੀ ਫਾਰਮ ਭਰ ਕੇ, ਡਿਕਲੇਰੇਸ਼ਨ ਵਗੈਰਾ ਭਰ ਕੇ ਕਿੱਥੇ ਭੇਜਣਾ ਹੈਗਾ, ਤੁਹਾਨੂੰ ਇਹ ਵੀ ਦੱਸ ਦਿਆਂ ਕਿੱਥੇ ਭੇਜਣਾ। ਇਹ ਭੇਜਣਾ ਤੁਸੀਂ, ਆਹ ਐਡਰੈਸ ਹੈ, Office of the District Session Judge, Ludhiana, New Judicial Court Complex, Ludhiana, ਠੀਕ ਹੈ ਜੀ। ਕੋਰਟ ਕੰਪਲੈਕਸ ਕੋਰਟ ਲੁਧਿਆਣਾ ਹੈਗਾ, ਇੱਥੇ ਤੁਸੀਂ ਇਹ ਫਾਰਮ ਭਰ ਭੇਜਣਾ ਵਾ, ਠੀਕ ਹੈ ਜੀ। ਲਾਸਟ ਡੇਟ ਕਿੱਦੇ ਹੈ? 24/9/2025, ਸ਼ਾਮ ਦੇ 5 ਵਜੇ ਤੋਂ ਪਹਿਲਾਂ ਪਹਿਲਾਂ ਭੇਜਣਾ ਵਾ। ਜੇ ਉਸ ਤੋਂ ਬਾਅਦ ਭੇਜੋਗੇ ਤਾਂ ਐਲੀਜੀਬਲ ਨਹੀਂ ਮੰਨਿਆ ਜਾਊਗਾ, ਠੀਕ ਹੈ ਜੀ। ਤੇ ਹੁਣ ਨੈਕਸਟ ਗੱਲ, ਜੇ ਕਿਸੇ ਨੇ ਮੇਰੇ ਭੈਣ ਭਰਾ ਨੇ ਤਿਆਰੀ ਕਰਨੀ ਹੈ ਟੀਚਰ ਸਬਜੈਕਟ ਦੀ, ਕਾਹਦੀ? ਟੀਚਿੰਗ ਦੀ। ਟੀਚਿੰਗ ਵਿੱਚ ਕਿਹੜਾ? ਅੱਜ ਕੱਲ੍ਹ ਜਿਵੇਂ ਆਪਣੇ ਕੇਡਰ ਆ ਰਹੇ ਨੇ, ਉਹਦੇ ਵਿੱਚ Punjabi Master Cadre, ਜੇ ਕਿਤੇ ਮਰਜ਼ੀ ਤੋਂ ਪਤਾ ਕਰ ਲਓ, ਕੋਚਿੰਗ ਸੈਂਟਰ ਤੋਂ ਜਾਂ ਕਿਤੇ ਮਰਜ਼ੀ ਪਤਾ ਕਰ ਲਓ ਐਪਾਂ ਤੋਂ, ਸਭ ਪੇਡ ਦੇ ਰਹੇ ਨੇ ਜੀ। ਠੀਕ ਹੈ, ਬਹੁਤ ਜ਼ਿਆਦਾ ਮਾਸਟਰ ਕੇਡਰ ਦੀ ਜੋ ਕਿ ਅੱਜ ਕੱਲ੍ਹ ਵੈਲਿਊ ਲੈਵਲ ਹੈ, ਪੰਜਾਬ 'ਚ 80,000 ਰੁਪਏ ਟੱਪ ਰਹੀ ਹੈ, 35 35, 40 40 ਹਜ਼ਾਰ ਰੁਪਏ ਹੋ ਰਹੀ ਹੈ। ਨੋਰਮਲ ਐਪ ਵਾਲੇ ਵੀ ਦੇ ਰਹੇ ਨੇ, ਪਰ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਦੇ ਰਹੇ ਹਾਂ, ਕੋਈ 1 ਰੁਪਿਆ ਚਾਰਜ ਨਹੀਂ ਕਰ ਰਹੇ। ਠੀਕ ਹੈ ਜੀ। ਤੇ ਮੈਨੂੰ ਇੰਨਾ ਵੀ ਯਕੀਨ ਹੈ ਕਿ ਜਿਹੜੇ ਵੀ ਬੰਦੇ ਕੋਚਿੰਗ ਦੇ ਰਹੇ ਨੇ, ਉਹਨਾਂ ਸਭ ਦੇ ਨਾਲੋਂ ਆਪਣੀ ਕਲਾਸਾਂ ਜ਼ਿਆਦਾ ਹਾਈ ਲੈਵਲ ਨੇ। ਉਹ ਮੈਂ ਕਿਉਂ ਕਹਿ ਸਕਦਾ ਵਾਂ? ਮੈਂ ਤਾਂ ਕਹਿ ਸਕਦਾ, ਸਾਡੇ ਨਾਲ ਕਾਫੀ ਬੱਚੇ ਇਸ ਤਰ੍ਹਾਂ ਜੁੜੇ ਨੇ ਨਿਊ, ਜਿਨ੍ਹਾਂ ਨੇ ਕਿ ਪਹਿਲਾਂ ਪੇਡ ਲਿੱਤੇ ਸੀ ਜਾਂ ਕਿਤੋਂ ਤਿਆਰੀ ਕਰਦੇ ਸੀ, ਸਾਡੀ ਕਲਾਸਾਂ ਦੇਖਣ ਤੋਂ ਬਾਅਦ ਉਹਨੂੰ ਦੱਸਿਆ ਕਿ ਤੁਹਾਡੀਆਂ ਕਲਾਸਾਂ ਬਹੁਤ ਜ਼ਿਆਦਾ ਹਾਈ ਲੈਵਲ ਨੇ। ਤੇ ਇੰਨਾ ਵੀ ਮੈਂ ਯਕੀਨ ਦਵਾਉਣਾ, ਜਿਹੜਾ ਆਪਣੀਆਂ ਕਲਾਸਾਂ ਲਾਊਗਾ, 110% ਮਾਸਟਰ ਕੇਡਰ ਲਾਸਟ ਤੇ ਜਾਂਦੇ ਫੁੱਲ ਸਿਲੇਬਸ ਕਰਨ ਤੋਂ ਬਾਅਦ ਉਹ ਪੇਪਰ ਕਲੀਅਰ ਕਰੂਗਾ। ਠੀਕ ਹੈ ਨਾ ਜੀ? ਵੀਡੀਓ ਡਿਸਕ੍ਰਿਪਸ਼ਨ 'ਤੇ ਲਿੰਕ ਦਿੱਤਾ ਹੋਇਆ, ਤੁਸੀਂ ਉੱਥੇ ਆ ਕੇ ਆਪਣੀ ਕਲਾਸਾਂ ਦੇਖ ਸਕਦੇ ਹੋ। ਜੇ ਉੱਥੇ ਕਲਾਸਾਂ ਨਹੀਂ ਮਿਲਦੀਆਂ, ਆਪਣੇ, ਠੀਕ ਹੈ, ਚੈਨਲ ਤੁਸੀਂ ਜਾਣਾ ਵਾ, ਉਹਤੇ ਪਲੇਲਿਸਟ ਬਣੀ, ਉੱਥੇ ਜਾ ਕੇ ਤੁਸੀਂ ਆਪਾਂ ਕਲਾਸਾਂ ਦੇਖ ਸਕਦੇ ਹੋ। ਜੇ ਸਾਡਾ ਅਪਡੇਟ ਵਧੀਆ ਲੱਗਿਆ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.